ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀ ਵੀਡੀਓ ਆਉਂਦੀ ਰਹਿੰਦੀ ਹੈਗੀ। ਠੀਕ ਹੈ ਜੀ ਬਾਈ, ਅੱਜ ਆਪਾਂ ਫੇਰ ਉਹੀ ਕਬੂਤਰ ਲੈ ਕੇ ਆਏ ਸੇਲ ਵਾਲੇ। 300 ਦਾ ਇੱਕ ਹੈ, 600 ਦੇ ਦੋ ਹੈ ਬਾਈ, ਰੇਟ ਨਹੀਂ ਘਟਦਾ। ਕਬੂਤਰ ਚੰਗੇ ਤੋਂ ਚੰਗਾ ਮਿਲ ਜੂ। ਬਾਕੀ ਹੋਰ ਦੱਸ ਦੇਣਾ, ਕਿਸੇ ਦੇ ਮੋਢੇ ਤੇ ਰੰਗ ਲੱਗਿਆ ਨੀਲਾ ਜਾਂ ਸਿਰ ਦੇ ਉੱਤੇ ਲਾਲ ਰੰਗ ਹੈ, ਉਹ ਐ ਸਮਝ ਲਓ ਵੀ ਉਸੇ ਛਤਰੀ ਦੇ ਨੇ ਜਿਹੋ ਜਿਹਾ ਰੰਗ ਲੱਗਿਆ ਹੋਇਆ ਬਾਈ। ਠੀਕ ਹੈ ਜੀ ਬਾਈ, ਤੇ ਚੱਲਦੇ ਆਪਾਂ ਵੀਡੀਓ ਦੇ ਵੱਲ, ਦਿਖਾਉਣੇ ਆਪਾਂ ਤੁਹਾਨੂੰ ਪਹਿਲਾ ਕਬੂਤਰ। ਲਓ ਬਾਈ ਜੀ, ਇਹ ਹੈਗੀ ਆ ਮਦੀਨ ਕਬੂਤਰੀ ਆ ਬਾਈ ਇਹ। ਠੀਕ ਹੈ ਜੀ, ਡੱਬੀ ਕਬੂਤਰੀ ਆ ਬਾਈ ਇਹ। ਚਿੱਟੀਆਂ ਅੱਖਾਂ ਨੇ ਬਾਈ, ਕਾਲੀ ਨੋਕ ਆ ਬਾਈ ਜੀ, ਲਾਲ ਰੰਗਾਂ ਦਾ ਸਮਝ ਲਓ ਇਹ ਲਾਲ ਛਤਰੀ ਦੀ ਆ ਬਾਈ ਜੀ। ਠੀਕ ਹੈ ਜੀ ਬਾਈ, ਆਹ ਕਰ ਲਓ ਚੈੱਕ। ਤੇ ਸੇਮ ਟੂ ਸੇਮ ਇਹਦੇ ਨਾਲ ਦਾ ਕਬੂਤਰ ਵੀ ਆਪਾਂ ਦੇ ਦਾਂਗੇ। ਉਹ ਜਾਣੀ ਕਿ ਹੈਗਾ ਕਿਤੋਂ ਹੋਰ ਆਇਆ ਆਪਣੇ ਕੋਲ, ਕਿਸੇ ਹੋਰ ਘਰੋਂ ਨੀਲੀ ਛਤਰੀ ਦਾ ਉਹ ਕਬੂਤਰ ਹੈ, ਇਹ ਕਬੂਤਰੀ ਆ ਬਾਈ। ਠੀਕ ਹੈ ਜੀ ਬਾਈ, ਉਹ ਵੀ ਹੁਣ ਤੁਹਾਨੂੰ ਦਿਖਾ ਦਿੰਦੇ ਆਂਗੇ ਆਪਾਂ। ਲਓ ਬਾਈ ਜੀ, ਕਰਾ ਵੀ ਚੈੱਕ ਮਿੱਤਰਾ, ਕੱਲਾ ਕੱਲਾ ਐਨ ਅੱਖਾਂ ਉੱਖਾਂ ਦਿਖਾ ਦਿਆ ਕਰੋ। ਲਓ ਬਾਈ ਜੀ, ਆ ਡਿੱਟੋ ਆ ਗਿਆ ਬਾਈ, ਜਮਾ ਉਹੀ ਜੀ ਕਬੂਤਰ ਹੈਗਾ ਆਪਣੇ ਕੋਲ। ਇਹ ਕਿਤੋਂ ਹੋਰ ਆਇਆ ਬਾਈ। ਚਿੱਟੀਆਂ ਅੱਖਾਂ ਨੇ ਬਾਈ, ਕਾਲੀ ਨੋਕ ਹੈ, ਉਹੀ ਨੀਲਾ ਡੱਬਾ ਕਬੂਤਰ ਆ ਬਾਈ। ਠੀਕ ਹੈ ਬਾਈ ਜੀ, ਸੇਮ ਟੂ ਸੇਮ ਆ ਬਾਈ ਜੀ। ਤੇ ਉੱਡਣ ਵਾਲੇ ਕਬੂਤਰ ਹੈ, ਕੋਈ ਉਹ ਨਹੀਂ ਹੈਗੇ ਜਾਣੀ ਕਿ। ਆਹ ਨੀਲਾ ਰੰਗ ਲੱਗਾ ਸਰਦੀ ਨੀਲੀ ਛਤਰੀ ਦਾ ਬਾਈ ਇਹ। ਇਹਦੇ ਪੰਜਾਂ ਦਾ ਸ਼ੌਂਕ ਕਰ ਲਓ ਬਾਈ। ਇਹ ਆਪਾਂ ਤੁਹਾਨੂੰ ਤਾਂ ਦਿਖਾਏਗਾ ਵੀ ਜੇ ਕਿਸੇ ਨੇ ਜੋੜਾ ਲੈਣਾ ਹੋਵੇ ਤਾਂ ਜੋੜਾ ਬਣ ਸਕਦਾ ਬਾਈ। ਕਰਾ ਵੀ ਚੈੱਕ ਮਿੱਤਰਾ। ਲਓ ਬਾਈ ਜੀ, ਕਰੋ ਦੂਜਾ ਕਬੂਤਰ ਚੈੱਕ। ਖੱਟੀਆਂ ਅੱਖਾਂ, ਕਾਲੇ ਚੀਨੇ ਕਬੂਤਰੀ ਹੈ ਮੇਰਾ ਖਿਆਲ ਬਾਈ। ਠੀਕ ਹੈ ਜੀ, ਅਸਰ ਤੇ ਲਾਲ ਰੰਗ ਲੱਗਿਆ ਤੇ ਲਾਲ ਛਤਰੀ ਤੇ ਆ ਬਾਈ ਇਹ, ਕਾਲੀ ਚੀਨਾ ਬਾਈ। ਲਓ ਬਾਈ ਜੀ, ਕਰੋ ਪੰਜਿਆਂ ਦਾ ਵੀ ਸ਼ੌਂਕ। ਕਰਾ ਦੇ ਵੀ ਚੈੱਕ ਕੱਲਾ ਕੱਲਾ।
ਲੋ ਬਾਈ ਜੀ, ਕਰੋ ਚੈੱਕ ਕਬੂਤਰ। ਖੱਟੀਆਂ ਅੱਖਾਂ ਬਾਈ, ਪੂਰੀ ਨੋਕ, ਲਾਲ ਚੀਨਾ ਨਰ ਆ ਬਾਈ। ਇਹ ਵੀ ਲਾਲ ਛਤਰੀ ਦਾ ਬਾਈ ਜੀ। ਇਹਦੇ ਸਿਰ ਤੇ ਲਾਲ ਰੰਗ ਹੈ, ਲਾਲ ਛਤਰੀ ਦਾ ਬਾਈ ਇਹ। ਐਂ ਸਮਝ ਲਓ, ਜਿਹੋ ਜਿਹਾ ਰੰਗ ਲੱਗਾ ਸਿਰ ਤੇ, ਉਹੀ ਜਿਹੀ ਛਤਰੀ ਦੀ ਆ ਬਾਈ ਇਹ। ਲੋ ਬਾਈ ਜੀ, ਕਰੋ ਚੈੱਕ ਕੱਲਾ ਕੱਲਾ, ਕੱਲਾ ਕੱਲਾ ਕਬੂਤਰ ਚੈੱਕ ਕਰਾ ਦੇ ਬਈ, ਕੱਲਾ ਕੱਲਾ। ਲੋ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ, ਪੂਰੀ ਨੋਕ, ਸਿਰ ਤੇ ਲਾਲ ਰੰਗ ਹੈ, ਲਾਲ ਛਤਰੀ ਹੈ ਬਾਈ। ਇਹ ਇੱਕ ਘਰ ਦੀ ਆਏ ਹੋਏ ਨੇ ਇਹ, ਜਿਨ੍ਹਾਂ ਦੇ ਲਾਲ ਰੰਗ ਲੱਗਾ ਸਿਰ ਤੇ। ਇੱਕ ਘਰ ਦੀ ਕਬੂਤਰ ਆ ਬਾਈ ਜੀ ਇਹ। ਲੋ ਕਰੋ ਚੈੱਕ ਪੰਜੇ। ਇਹ ਵੀ ਕਾਲੀ ਚੀਨਾ ਬਾਈ। ਲਓ ਵੀ ਮਿੱਤਰੋ, ਕਰਾ ਦੇ ਵੀ ਚੈੱਕ ਕੱਲਾ ਕੱਲਾ। ਲਓ ਬਾਈ ਜੀ, ਆ ਵੀ ਨਰ ਹੈਗਾ। ਕਿਸੇ ਨੂੰ ਰੱਤੇ ਕਬੂਤਰ ਦੀ ਲੋੜ ਹੋਵੇ ਤਾਂ ਲਓ ਜੀ, ਚਿੱਟੀਆਂ ਅੱਖਾਂ, ਕਾਲੀ ਪੂਰੀ ਨੋਕ, ਸਿਰ ਤੇ ਲਾਲ ਰੰਗ ਹੈ। ਇਹ ਵੀ ਇੱਕ ਘਰ ਦੀ ਕਬੂਤਰ ਆ ਬਾਈ, ਆਏ ਹੋਏ ਆਪਣੇ ਕੋਲ। ਆਹ ਇੱਕ ਕੰਨੀ ਚਿੱਟੀ ਆ ਬਾਈ ਇਹਦੀ, ਤੇ ਇਧਰੋਂ ਬਾਈ ਨਾ, ਇਧਰੋਂ ਨਹੀਂ ਹੈਗੀ। ਲਾਸਟ ਲਾਸਟ ਕੰਨੀਆਂ ਆ ਰਹੀਆਂ ਬਾਈ ਇਹਦੀਆਂ। ਠੀਕ ਹੈ ਜੀ ਬਾਈ, ਆਹ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ। ਲਓ ਬਾਈ, ਇਹ ਨਰ ਹੈ ਬਾਈ। ਲਓ ਬਾਈ, ਕਰੋ ਚੈੱਕ। ਚਿੱਟੀਆਂ ਅੱਖਾਂ, ਪੂਰੀ ਨੋਕ ਬਾਈ। ਬੜਾ ਚੰਗਾ ਹੀ ਨਰ ਆ ਬਾਈ ਇਹ ਵੀ। ਸੱਤੋਂ ਦੇਖੋ ਬਾਈ, ਲਾਲ ਰੰਗ ਵਾਲਾ, ਲਾਲ ਛਤਰੀ ਦੇ ਇੱਕ ਘਰ ਦੀ ਆ ਬਾਈ ਇਹ ਸਾਰੇ, ਜਿਨ੍ਹਾਂ ਦੇ ਲਾਲ ਰੰਗ ਲੱਗਾ ਬਾਈ। ਕਬੂਤਰ ਬਾਹਲਾ ਭੈੜਾ ਬਾਈ। ਦੇਖੋ ਬਾਈ ਜੀ, ਖੜਤ ਦੇਖੋ ਕਬੂਤਰ ਦੀ, ਹੈਗੀ ਆ ਨਾ, ਦੱਸਦਾ ਕੁਛ ਵੀ ਹੈਗਾ ਕੁਛ ਮੈਂ ਬਾਈ। ਲਓ ਬਾਈ ਜੀ, ਕਰੋ ਚੈੱਕ ਮਦੀਨਾ। ਆ ਕਬੂਤਰੀ ਚੈੱਕ ਕਰੋ ਬਾਈ। ਇਹ ਕਬੂਤਰੀ ਆ ਬਾਈ, ਚਿੱਟੀਆਂ ਅੱਖਾਂ, ਸਾਫ਼ ਚਿੱਟੀਆਂ ਅੱਖਾਂ ਨੇ ਬਾਈ, ਸਾਫ਼ ਚਿੱਟੀਆਂ, ਚਿੱਟੀਆਂ ਨੋਕ ਆ ਬਾਈ। ਸਿਰ ਚਿੱਬਾ ਬਾਈ ਇਹਦਾ, ਦੇਖੋ ਸਿਰ ਚਿੱਬਾ ਬਾਈ। ਠੀਕ ਹੈ ਜੀ, ਇਹ ਮਦੀਨਾ ਬਾਈ, ਇਹਦੀ ਵੀ ਲਾਸਟ ਆ ਰਹੀ ਆ ਬਾਈ, ਸਾਫ਼ ਚਿੱਟੀ ਆ ਬਾਈ ਜੀ ਇਹ। ਲਓ ਜੀ ਬਾਈ, ਕਰੋ ਪੰਜਿਆਂ ਦਾ ਸ਼ੌਂਕ।
ਫੜਦਾ ਫੜਦਾ ਚੈੱਕ ਕਰ ਲਿਓ ਬਾਈ। ਲਓ ਬਾਈ ਜੀ, ਇਹ ਹੋਰ ਘਰ ਦੇ ਕਬੂਤਰ ਹੈਗੇ, ਇਹਨਾਂ ਦੇ ਨੀਲਾ ਰੰਗ ਲੱਗਿਆ ਬਾਈ। ਇਹ ਕਿਸੇ ਹੋਰ ਘਰ ਦੇ ਕਬੂਤਰ, ਇਹ ਤੋਂ ਹੋਰ ਆਇਆ ਬਾਈ। ਔਰ ਕਬੂਤਰ ਦੀ ਕੁਆਲਿਟੀ ਆ ਬਾਈ, ਉਹ ਵੀ ਤੁਹਾਨੂੰ ਦੱਸਦਾ ਕੀ ਕੁਆਲਿਟੀ ਆ। ਪਹਿਲਾਂ ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ, ਚਿੱਟੀਆਂ ਅੱਖਾਂ ਨੇ ਬਾਈ, ਸਾਫ ਚਿੱਟਾ ਬਾਈ ਕਬੂਤਰ। ਕੁਆਲਿਟੀ ਇਹਦੀ ਇਹ ਬਾਈ, ਆਹ ਦੇਖੋ ਇਹਦੀ ਲਾਸਟ ਕੰਨੀ ਵੱਡੀ ਆ ਬਾਈ, ਤਾਂ ਇਨਸਾਨ ਵੀ ਇਹ ਚੰਗਾ ਹੀ ਹੈਗਾ, ਮਾੜਾ ਤਾਂ ਹੈ ਨਹੀਂਗਾ। ਜਿਹਦੀ ਲਾਸਟ ਕੰਨੀ ਵੱਡੀ ਉਹ ਚੰਗਾ ਹੀ ਹੁੰਦਾ ਕਬੂਤਰ, ਮਾੜਾ ਨਹੀਂ ਹੁੰਦਾ ਬਾਈ। ਠੀਕ ਹੈ ਬਾਈ ਜੀ। ਲਓ ਜੀ ਬਾਈ, ਇੱਧਰੋਂ ਵੀ ਵੱਡੀ ਆ ਕੰਨੀ ਦੇਖੋ, ਲਾਸਟ ਕੰਨੀ ਵੱਡੀ ਆ ਬਾਈ ਇਹਦੀ। ਬਾਕੀ ਫੰਗ ਦੇਖੋ ਚਣੇ ਪਿਆ ਬਾਈ ਕੱਲੇ ਕੱਲੇ। ਇੱਧਰੋਂ ਵੀ ਦੇਖੋ ਫੰਗਾਂ ਦੀ ਕੁਆਲਿਟੀ ਵੀ, ਫੰਗ ਵੀ ਚਣੇ ਪਿਆ ਬਾਈ ਕੱਲੇ ਕੱਲੇ। ਠੀਕ ਹੈ ਜੀ ਬਾਈ। ਤਾਂ ਪੰਜਿਆਂ ਦੀ ਕੁਆਲਿਟੀ ਚੈੱਕ ਕਰ, ਆਹ ਦੇਖੋ ਇੱਥੇ ਲੌਂਸ ਆ ਬਾਈ, ਭੂਰੀ ਜੀ ਲੌਂਸ ਆ ਬਾਈ, ਭੂਰੀ ਜੀ ਲਾਲ ਚੀਨੇ ਕਬੂਤਰਾਂ ਦੇ ਲੱਗਦਾ ਬਾਈ ਇਹ। ਅਦੀ ਦਾ ਬਾਈ ਲੰਗੋਟ ਬਣਿਆ ਹੋਇਆ ਇਹਦਾ, ਇਹ ਲਾਲ ਚੀਨੇ ਕਬੂਤਰਾਂ ਦਾ ਪੱਠਾ ਬਾਈ ਇਹ। ਸਰਦਈ ਰੰਗ ਲੱਗਿਆ ਬਾਈ ਸਿਰ ਤੇ, ਤਾਂ ਇਹ ਸਮਝ ਲਓ ਸਰਦਈ ਸਾਦਰੀ ਦਾ ਬਾਈ। ਅੱਖਾਂ ਵੀ ਦੁੱਧ ਵਾਂਗੂ ਚਮਕਦੀਆਂ ਬਾਈ ਚਿੱਟੀਆਂ। ਲਓ ਬਾਈ ਜੀ, ਕਰੋ ਕਬੂਤਰ ਨੂੰ ਚੈੱਕ। ਹੈਗਾ ਨਾ ਕੁਛ ਦੱਸਦਾ ਹੈਗਾ। ਲਓ ਬਾਈ ਜੀ, ਲਾਲ ਡੱਬਾ ਨਰ ਆ ਗਿਆ ਬਾਈ ਆਪਣੇ ਕੋਲ। ਖੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਆ ਬਾਈ। ਠੀਕ ਹੈ ਬਾਈ, ਲਾਲ ਡੱਬਾ ਬਾਈ, ਕੰਨੀਆਂ ਚਿੱਟੀਆਂ ਦਿਖਾਉਂਦਾ ਬਾਈ ਇਹ, ਊਂ ਰੱਤਾ ਬਾਈ ਇਹ, ਊਂਝਾ ਵੀ ਚਿੱਟਾ ਬਾਈ ਇਹਦਾ। ਠੀਕ ਹੈ ਜੀ ਬਾਈ। ਇਹਦੇ ਮੋਢੇ ਤੇ ਸਰਦਈ ਰੰਗ ਲਾਇਆ, ਤਾਂ ਸਮਝ ਲਓ ਇਹ ਸਰਦਈ ਛਾਤਰੀ ਦਾ ਬਾਈ ਜੀ। ਲਓ ਜੀ ਬਾਈ, ਕਰੋ ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਠੀਕ ਹੈ ਬਾਈ ਜੀ। ਇਹ ਆਪਣੇ ਕੋਲ ਆਏ ਹੋਏ ਸੀ ਕਬੂਤਰ ਬਾਈ ਅੱਜ 10, ਟੋਟਲ 10 ਕਬੂਤਰ ਆਏ ਹੋਏ। ਉਹ ਬਾਈ ਕਿੱਧਰ ਭੱਜ ਗਿਆ? ਲਓ ਬਾਈ ਜੀ, ਕਰੋ ਚੈੱਕ ਬਾਈ। ਬਾਕੀ ਥੱਲੇ ਤਾਰ ਕੇ ਦਿਖਾਉਣਾ ਇਹਨੂੰ ਕੀ ਕੁਆਲਿਟੀ ਹੈ ਕਬੂਤਰਾਂ ਦੀ। ਇੱਧਰ ਆ ਜਾ ਬਾਈ। ਲਿਆ ਬਈ ਮਾਰ ਬਾਮਾ ਚਾਹ। ਲਓ ਬਾਈ ਜੀ, ਕਰੋ ਕੱਲਾ ਕੱਲਾ ਕਬੂਤਰ ਚੈੱਕ। ਲਓ ਜੀ, ਕੱਲਾ ਕੱਲਾ ਕਬੂਤਰ ਚੈੱਕ ਕਰਾ ਦੇਣਾ ਬਾਈ ਆਪਾਂ ਨੇ। ਅੱਖਾਂ ਉੱਖਾਂ ਤੋਂ ਦੇਖਦੇ ਜਾਓ। ਲਓ ਜੀ ਬਾਈ, ਕਰੋ ਚੈੱਕ ਕੱਲਾ ਕੱਲਾ।
ਕਰ ਲਓ ਬਈ ਕੱਲਾ ਕੱਲਾ ਚੈੱਕ। ਲਓ ਬਾਈ ਜੀ, ਇਹ 10 ਕਬੂਤਰ ਨੇ ਆਪਣੇ ਕੋਲ ਆਏ ਹੋਏ। ਕਬੂਤਰ ਤਾਂ ਖੈਰ ਵਾਹਵਾ ਆਏ ਹੋਏ ਨੇ ਆਪਣੇ ਕੋਲ। ਉਹ ਤੁਹਾਨੂੰ 10 ਕਬੂਤਰਾਂ ਦੀ ਵੀਡੀਓ ਦਿਖਾਈ ਆ ਆਪਾਂ ਨੇ, ਠੀਕ ਆ ਬਾਈ ਜੀ। ਤੇ ਕਬੂਤਰ ਫਿਰਦੇ ਨੇ ਘੱਟੋ ਘੱਟ ਆਪਣੇ ਕੋਲ 40-50 ਆਏ ਬਾਈ, ਠੀਕ ਆ ਬਾਈ। 40-50 ਕਬੂਤਰ ਆਏ ਹੋਏ ਨੇ ਆਪਣੇ ਕੋਲ। ਮੈਂ ਤੁਹਾਨੂੰ 10 ਕਬੂਤਰਾਂ ਦੀ ਵੀਡੀਓ ਪਾਈ ਆ। ਜੇ ਬਾਹਲਿਆਂ ਦੀ ਪਾਉਣੇ ਆ ਬਾਈ, ਫਿਰ ਲੰਬੀ ਬਣਦੀ ਹੈ ਵੀਡੀਓ, ਕੁਛ ਉੱਤੇ ਐਵੇਂ ਦਿਖਾਵਾਂਗੇ ਸਮਝ ਨਹੀਂ ਆਉਂਦੇ ਬਾਈ, ਠੀਕ ਹੈ ਨਾ। ਕੁਛ ਕਬੂਤਰਾਂ ਦੀ ਕੱਲ੍ਹ ਨੂੰ ਪਾ ਦਾਂਗੇ। ਤੇ ਇਹ ਤੁਹਾਨੂੰ 10 ਕਬੂਤਰਾਂ ਦੀ ਵੀਡੀਓ ਪਾਈ ਆ ਬਾਈ ਆਪਾਂ ਨੇ। ਤੇ ਰੇਟ ਉਹੀ ਆਪਣਾ 300 ਦਾ ਇੱਕ ਆ ਬਾਈ, 600 ਦੇ ਦੋ ਆ ਬਾਈ ਜੀ। ਫੋਨ ਨੰਬਰ ਮੇਰਾ ਹੈਗਾ 8872801437 ਫੋਨ ਨੰਬਰ ਹੈ ਜੀ। 8872801437 ਫੋਨ ਨੰਬਰ ਹੈ ਜੀ। NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਠੀਕ ਹੈ ਜੀ ਬਾਈ। ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।